ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਾਰਿਆਂ ਦਾ PUNJABI-FOOD channel ਤੇ ਸਵਾਗਤ ਆ। ਅੱਜ ਮੈਂ ਬਣਾਉਣ ਜਾ ਰਹੀ ਹਾਂ ਬਹੁਤ ਹੀ ਟੇਸਟੀ, ਬਹੁਤ ਹੀ ਵਧੀਆ 9 ਟੌਪਿਕਾਂ ਦੇ ਨਾਲ ਬਰਾਊਨੀ, ਜੋ ਕਿ ਬਹੁਤ ਹੀ ਜ਼ਿਆਦਾ ਵਧੀਆ ਬਣੂਗੀ। ਆਪਾਂ ਬਾਜ਼ਾਰ ਦੇ ਵਿੱਚੋਂ ਲੈ ਕੇ ਤਾਂ ਖਾਂਦੇ ਹਾਂ, ਪਰ ਆਪਾਂ ਅੱਜ ਘਰ ਦੇ ਵਿੱਚ ਹੀ ਬਹੁਤ ਹੀ ਸੌਖੇ ਤਰੀਕੇ ਦੇ ਨਾਲ ਤੇ ਬਹੁਤ ਹੀ ਟੇਸਟੀ ਬਿਲਕੁਲ ਬਾਜ਼ਾਰ ਵਰਗੀ ਬਣਾਵਾਂਗੇ ਘਰ ਦੇ ਵਿੱਚ ਹੀ। ਬਹੁਤ ਹੀ ਜ਼ਿਆਦਾ ਵਧੀਆ ਬਣਦੀ ਹੈ। ਚਲੋ ਕਰਦੇ ਹਾਂ ਫਿਰ ਰੈਸਿਪੀ ਨੂੰ ਸ਼ੁਰੂ। ਇਸ ਲਈ ਮੈਂ ਇੱਥੇ ਬਾਉਲ ਦੇ ਵਿੱਚ ਚੋਕਲੇਟ ਲਈ ਆ, 55 ਗ੍ਰਾਮ ਮੈਂ ਚੋਕਲੇਟ ਲਈ ਆ। ਚੋਕਲੇਟ ਤੁਸੀਂ ਕੋਈ ਵੀ ਲੈ ਸਕਦੇ ਆ, ਡਾਰਕ ਚੋਕਲੇਟ, ਡੈਰੀ ਮਿਲਕ, ਕੋਈ ਵੀ ਲੈ ਸਕਦੇ ਆ। ਤੇ ਇਹਦੇ ਵਿੱਚ ਮੈਂ 2 ਚਮਚ ਜਿਹੜਾ ਆ ਬਟਰ ਪਾਇਆ ਆ। ਬਟਰ ਦੀ ਜਗ੍ਹਾ ਤੇ ਤੁਸੀਂ ਤੇਲ ਵੀ ਪਾ ਸਕਦੇ ਆ। ਇਹਨੂੰ ਜਿਹੜਾ ਹੈ ਮੈਂ ਮਾਈਕ੍ਰੋਵੇਵ ਕਰ ਲਿਆ 2 ਮਿੰਟ ਦੇ ਲਈ, ਜਾਂ ਫਿਰ ਤੁਸੀਂ ਗਰਮ ਪਾਣੀ ਦੇ ਉੱਤੇ ਇਹਨੂੰ ਮੈਲਟ ਵੀ ਕਰ ਸਕਦੇ ਆ। ਤੇ ਇਹ ਮੈਲਟ ਹੋ ਗਈ ਹੈ। ਚੰਗੀ ਤਰੀਕੇ ਨਾਲ ਮਿਕਸ ਕਰਕੇ ਆਪਾਂ ਇਹਦੇ ਉੱਤੇ ਛਾਨਣੀ ਰੱਖਾਂਗੇ। ਛਾਨਣੀ ਦੇ ਵਿੱਚ ਮੈਂ ਪਾ ਰਹੀ ਹਾਂ 120 ਗ੍ਰਾਮ Maida, 60 ਗ੍ਰਾਮ ਪੀਸੀ ਹੋਈ ਖੰਡ, 2 ਚਮਚ ਕੋਕੋ ਪਾਊਡਰ। ਜਿਹੜੇ ਮਾਪ ਆ ਨਾ, ਉਹ ਤੁਸੀਂ ਸਹੀ ਤਰੀਕੇ ਨਾਲ ਲਓਗੇ ਤਾਂ ਤੁਹਾਡੀ ਬਰਾਊਨੀ ਬਹੁਤ ਹੀ ਜ਼ਿਆਦਾ ਵਧੀਆ ਬਣੂਗੀ। ਸਾਰੇ ਚੀਜ਼ਾਂ ਨੂੰ ਛਾਣਨ ਤੋਂ ਬਾਅਦ ਵਿੱਚ ਮੈਂ ਇਹਦੇ ਵਿੱਚ ਪਾ ਰਹੀ ਹਾਂ 1 ਢੱਕਣ Vanilla essence. ਜੇ ਨਹੀਂ ਹੈਗਾ ਤਾਂ ਤੁਸੀਂ ਸਕਿਪ ਵੀ ਕਰ ਸਕਦੇ ਆ। ਇਹਦੇ ਨਾਲ ਬਹੁਤ ਹੀ ਵਧੀਆ ਫਲੇਵਰ ਆਉਂਦਾ ਹੈ, ਪਰ ਜੇ ਨਹੀਂ ਹੈਗਾ ਤਾਂ ਤੁਸੀਂ ਇਹਨੂੰ ਛੱਡ ਵੀ ਸਕਦੇ ਆ। ਹੁਣ ਇਹਦੇ ਵਿੱਚ ਜਿਹੜਾ ਆ ਮੈਂ ਦੁੱਧ ਦੇ ਨਾਲ ਇਹਦਾ ਬੈਟਰ ਬਣਾਉਂਗੀ। ਤੁਸੀਂ ਪਾਣੀ ਦੇ ਨਾਲ ਵੀ ਬਣਾ ਸਕਦੇ ਆ, ਪਰ ਮੈਂ ਦੁੱਧ ਦੇ ਨਾਲ ਬਣਾਉਂਗੀ। ਦੁੱਧ ਦੇ ਨਾਲ ਜ਼ਿਆਦਾ ਵਧੀਆ ਫਲੇਵਰ ਆਉਂਦਾ ਆ। ਤੇ ਇਹਦਾ ਆਪਾਂ ਥੋੜ੍ਹਾ ਜਿਹਾ ਗਾੜਾ ਹੀ ਰੱਖਣਾ ਆ, ਕੇਕ ਨਾਲੋਂ ਆਪਾਂ ਇਹਦਾ ਗਾੜਾ ਰੱਖਣਾ ਹੈ ਬੈਟਰ। ਇਹ ਦੇਖੋ, ਬਹੁਤ ਹੀ ਸਿਲਕੀ ਸਮੂਥ ਆਪਣਾ ਇਹ ਬੈਟਰ ਆ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਅੱਧਾ ਚਮਚ ਜਿਹੜਾ ਆ ਬੇਕਿੰਗ ਪਾਊਡਰ ਤੇ 1/4 ਚਮਚ ਬੇਕਿੰਗ ਸੋਡਾ। ਹੁਣ ਇਹਨਾਂ ਦੋਨਾਂ ਨੂੰ ਐਕਟੀਵੇਟ ਕਰਨ ਦੇ ਲਈ ਆਪਾਂ ਇਹਦੇ ਉੱਤੇ 1 ਛੋਟਾ ਚਮਚ ਸਿਰਕਾ ਪਾਵਾਂਗੇ। ਸਿਰਕਾ ਪਾਉਣ ਦੇ ਨਾਲ ਜਿਹੜਾ ਆਪਣੇ ਬਰਾਊਨੀ ਆ ਉਹਦਾ ਟੈਕਸਚਰ ਵੀ ਬਹੁਤ ਵਧੀਆ ਹੁੰਦਾ ਆ ਤੇ ਬੇਕਿੰਗ ਸੋਡਾ ਐਕਟੀਵੇਟ ਹੋ ਜਾਂਦਾ ਹੈ। ਜੇ ਹੁਣ ਤੁਹਾਡੇ ਇੱਥੇ ਮਨ ਦੇ ਵਿੱਚ ਸਵਾਲ ਹੋਊਗਾ ਕਿ ਵਿਨੇਗਰ ਦਾ ਕਿਤੇ ਸਵਾਦ ਤਾਂ ਨਹੀਂ ਆਊਗਾ ਵਿੱਚ, ਬਿਲਕੁਲ ਨਹੀਂ ਆਊਗਾ ਵਿਨੇਗਰ ਦਾ ਸਵਾਦ। ਜਦੋਂ ਆਪਣੀ ਬਰਾਊਨੀ ਬੇਕ ਹੁੰਦੀ ਆ ਤਾਂ ਆਪਣਾ ਜਿਹੜਾ ਵਿਨੇਗਰ ਆ ਉਹ ਭਾਫ ਬਣ ਕੇ ਉੱਡ ਜਾਂਦਾ ਹੈ, ਮਤਲਬ ਉਹਦਾ ਕੋਈ ਸਵਾਦ ਨਹੀਂ ਰਹਿੰਦਾ। ਉਹ ਸਿਰਫ ਬੇਕਿੰਗ ਸੋਡੇ ਨੂੰ ਐਕਟੀਵੇਟ ਕਰਨ ਦੇ ਲਈ ਹੁੰਦਾ ਆ। ਹੁਣ ਆਪਾਂ ਇੱਥੇ ਮੈਂ ਭਾਂਡਾ ਲਿਆ ਆ, ਜਿਹੜਾ ਕੇਕ ਟਿਨ ਲਿਆ ਆ, ਉਹਦੇ ਵਿੱਚ ਮੈਂ ਬਟਰ ਪੇਪਰ ਲਗਾ ਲਿਆ ਆ। ਤੁਸੀਂ ਭਾਂਡੇ ਨੂੰ ਗਰੀਸ ਵੀ ਕਰ ਸਕਦੇ ਆ। ਤੇ ਚੰਗੀ ਤਰੀਕੇ ਨਾਲ ਇਹਦੇ ਵਿੱਚ ਬੈਟਰ ਪਾ ਕੇ ਚੰਗੀ ਤਰੀਕੇ ਨਾਲ ਫੈਲਾ ਲਿਆ ਆ। ਸਾਰੇ ਪਾਸੇ ਫੈਲਾਉਣ ਤੋਂ ਬਾਅਦ 'ਚ ਮੈਂ ਇੱਕ ਟੂਥਪਿਕ ਲਈ ਆ, ਉਹਦੇ ਨਾਲ ਮੈਂ ਜਿਹੜਾ ਇਹਨੂੰ ਡਿਵਾਈਡ ਕਰ ਲਿਆ ਹੈ 9 ਪਾਰਟਸ ਦੇ ਵਿੱਚ। 9 ਤੋਂ ਇਹ 12 ਹੀ ਪਾਰਟ ਹੋਏ ਆ, ਪਰ 9 ਹੀ ਆਪਾਂ ਬਣਾਵਾਂਗੇ। ਤੇ ਇਹਦੇ ਉੱਤੇ ਮੈਂ ਹੁਣ ਜਿਹੜੇ ਆ ਚੀਜ਼ਾਂ ਰੱਖ ਰਹੀ ਹਾਂ, ਜਿਵੇਂ ਕਿ ਥੋੜ੍ਹੇ ਜਿਹੇ ਮੈਂ ਬਿਸਕੁਟ ਲਏ ਸੀਗੇ ਚੋਕਲੇਟ ਵਾਲੇ, ਉਹਨੂੰ ਤੋੜ ਕੇ ਰੱਖਤਾ। ਕਾਜੂ ਲਏ ਸੀ, ਬਦਾਮ ਲਏ ਸੀ, ਅਖਰੋਟ ਲਏ ਸੀ। ਇਹ ਸਾਰਾ ਕੁਛ ਬਰੀਕ ਬਰੀਕ ਕੱਟ ਕੇ ਲਿਆਇਆ ਮੈਂ। ਤੁਸੀਂ ਕੁਛ ਵੀ ਜੋ ਵੀ ਪਾਉਣਾ ਚਾਹੋ ਇਹਦੇ ਉੱਤੇ ਪਾ ਸਕਦੇ ਆ। ਜ਼ਿਆਦਾਤਰ ਤਾਂ ਇਹੀ ਚੀਜ਼ਾਂ ਪਈਆਂ ਹੁੰਦੀਆਂ ਆ। ਸੌਂਗੀ ਲਈ ਆ, ਕਾਲੀ ਸੌਂਗੀ ਲਈ ਆ, ਫਿਰ ਸੌਂਫ ਜਿਹੜੀ ਹੁੰਦੀ ਆ ਉਹ ਪਾਈ ਹੈ ਇੱਕ ਸਾਈਡ 'ਤੇ, ਫਿਰ ਚੋਕਲੇਟ ਰੱਖੀ ਹੈ ਇੱਕ ਸਾਈਡ 'ਤੇ। ਕੋਈ ਵੀ ਚੋਕਲੇਟ ਰੱਖ ਸਕਦੇ ਆ ਉਹਦੇ ਪੀਸ ਕਰਕੇ।
ਤੇ ਨਾਲ ਹੀ ਮੈਂ ਇੱਥੇ White chocolate ਲਈ ਆ। ਹੁਣ ਬੇਕ ਕਰਨ 'ਤੇ ਆਪਾਂ ਆਉਂਦੇ ਹਾਂ। ਮੈਂ ਕੀ ਕੀਤਾ ਸੀਗਾ, ਓਵਨ ਨੂੰ ਪ੍ਰੀ ਹੀਟ ਕਰ ਲਿਆ ਸੀਗਾ 170 ਡਿਗਰੀ 'ਤੇ, ਤੇ ਫਿਰ ਮੈਂ 15 ਮਿੰਟ ਇਹਨੂੰ ਬੇਕ ਕੀਤਾ ਹੈ ਓਵਨ ਦੇ ਵਿੱਚ। ਤੁਸੀਂ ਗੈਸ 'ਤੇ ਕਰਨਾ ਚਾਹੋ ਤਾਂ ਗੈਸ 'ਤੇ ਵੀ 15 ਤੋਂ 20 ਮਿੰਟ ਲੋ ਗੈਸ 'ਤੇ ਇਹਨੂੰ ਜਿਹੜਾ ਤੁਸੀਂ ਬੇਕ ਕਰਨਾ ਹੈ ਪ੍ਰੀ ਹੀਟਡ ਕੜਾਈ ਦੇ ਵਿੱਚ। ਤੇ ਆਪਣਾ ਇਹ ਬੇਕ ਹੋ ਗਿਆ ਸੀਗਾ ਤੇ 10 ਮਿੰਟ ਇਹਨੂੰ ਮੈਂ ਇੱਦਾਂ ਛੱਡਤਾ ਸੀ ਠੰਡਾ ਹੋਣ ਦੇ ਲਈ। ਤੇ ਹੁਣ ਇਹਨੂੰ ਆਪਾਂ ਡੀਮੋਲਡ ਕਰ ਲੈਂਦੇ ਹਾਂ। ਬਹੁਤ ਹੀ ਸਾਫ਼ ਆ ਇਹ ਬਿਲਕੁਲ, ਭਾਂਡਾ ਵੀ ਆਪਣਾ ਸਾਫ਼ ਨਿਕਲਿਆ, ਬਿਲਕੁਲ ਵੀ ਗੰਦਾ ਨਹੀਂ ਹੋਇਆ ਤੇ ਬਹੁਤ ਹੀ ਸੌਫਟ ਸਪੌਂਜੀ ਆਪਣੀ ਇਹ ਬਰਾਊਨੀ। ਹੁਣ ਆਪਾਂ ਇਹਨੂੰ ਪਲਟ ਲੈਂਦੇ ਹਾਂ ਤੇ ਦੇਖੋ ਕਿੰਨੀ ਵਧੀਆ, ਇੰਨੀ ਜ਼ਿਆਦਾ ਇਹ ਸੌਫਟ ਆ ਕਿ ਮੈਨੂੰ ਹੱਥਾਂ ਦੇ ਨਾਲ ਜਦੋਂ ਪਲਟਿਆ ਨਾ, ਇਹ ਟੁੱਟ ਗਈ। ਤੁਸੀਂ ਇਹਨੂੰ ਕਿਸੇ ਵੀ ਭਾਂਡੇ ਦੇ ਨਾਲ ਜਾਂ ਕਿਸੇ ਵੀ ਤਰੀਕੇ ਦੇ ਨਾਲ ਇਹਨੂੰ ਪਲਟ ਲੈਣਾ ਆ ਤੇ ਆਪਣੀ ਬਹੁਤ ਹੀ ਵਧੀਆ 9 ਟੌਪਿਕਾਂ ਦੇ ਨਾਲ ਆਪਣੀ ਬਰਾਊਨੀ ਬਣ ਕੇ ਤਿਆਰ ਆ। ਬਹੁਤ ਹੀ ਅਲੱਗ-ਅਲੱਗ ਫਲੇਵਰ ਆ, ਬਹੁਤ ਹੀ ਸਵਾਦ ਲੱਗਦੀ ਆ ਇਹ। ਇੱਦਾਂ ਦੀਆਂ ਹੋਰ ਮਜ਼ੇਦਾਰ ਰੈਸਪੀਸ ਦੇ ਲਈ ਆਪਣੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ। ਵੀਡੀਓ ਪਸੰਦ ਆਏ ਤਾਂ ਵੀਡੀਓ ਨੂੰ ਲਾਈਕ ਕਰ ਲਿਓ। ਜਰੂਰ ਇਹ ਰੈਸਪੀ ਨੂੰ ਟਰਾਈ ਕਰਿਓ ਘਰ ਦੇ ਵਿੱਚ ਤੇ ਮੈਨੂੰ ਕਮੈਂਟ ਕਰਕੇ ਜਰੂਰ ਦੱਸਿਓ ਕਿਵੇਂ ਦੀ ਬਣੀ। ਬਹੁਤ ਬਹੁਤ ਧੰਨਵਾਦ ਜੀ ਵੀਡੀਓ ਦੇਖਣ ਲਈ।